ਜਦੋਂ ਮਾਲਕ ਨਾਲ ਖਲੋਤਾ ਫਿਰ ਵਾਹ ਕਿੱਦਾਂ ਲੱਗ ਜੂ? ਫਿਰ ਤੇ ਲੱਖ ਬਾਹੇ ਕਿਆ ਕੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਜਦੋਂ ਗੁਰੂ ਵੱਲ ਹੋਵੇ ਨਾ, ਲੱਖਾਂ ਕਰੋੜਾਂ ਵੀ ਆ ਜਾਣ ਨਾ ਬੰਦੇ ਦੇ ਉੱਤੇ ਚੜ੍ਹ ਕੇ, ਬੰਦਾ ਪਰਵਾਹ ਨਹੀਂ ਕਰਦਾ, ਕਹਿੰਦਾ ਗੁਰੂ ਮੇਰੇ ਨਾਲ ਖਲੋਤਾ ਹੋਇਆ। ਤੇ ਜਦੋਂ ਗੁਰੂ ਨਾਲ ਨਾ ਨਾ ਹੋਵੇ ਤੇ ਫਿਰ ਲੱਖਾਂ ਭਾਵੇਂ ਨਾਲ ਹੋਣ ਬੰਦੇ ਦੇ, ਫਿਰ ਤੈਨੂੰ ਡਿੱਗਣੋਂ ਕੋਈ ਬਚਾ ਨਹੀਂ ਸਕਦਾ। ਇਸ ਕਰਕੇ ਗੁਰੂ ਦਾ ਸਾਥ ਚਾਹੀਦਾ ਸਾਨੂੰ, ਗੁਰੂ ਨਾਲ ਹੋਵੇ। ਪਰ ਆਪਾਂ ਖੁਸ਼ੀਆਂ ਵੇਲੇ ਕੀ ਕਰਦੇ ਹਾਂ? ਲੋਕ ਨਾ ਗੁੱਸੇ ਹੋ ਜਾਣ, ਤੇ ਗੁਰੂ ਦੀ ਕੌਣ ਪਰਵਾਹ ਕਰਦਾ ਵੀ ਮਹਾਰਾਜ ਦੀ ਖੁਸ਼ੀ ਕਿੱਦਾਂ ਲੈਣੀ ਅਸੀਂ। ਗੁਰੂ ਦੀ ਖੁਸ਼ੀ ਦੀ ਪਰਵਾਹ ਕਰੋ, ਉਹ ਕੰਮ ਕਰੋ ਜਿਹਦੇ ਵਿੱਚ ਮੇਰਾ ਗੁਰੂ ਖੁਸ਼ ਹੈ, ਮੇਰਾ ਬਾਪੂ ਖੁਸ਼ ਹੈ, ਮੇਰਾ ਮਾਲਕ ਖੁਸ਼ ਹੈ, ਉਹ ਕੰਮ ਕਰੋ। ਇਸ ਕਰਕੇ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਸਾਰੇ ਬੋਲੋ ਅੰਮ੍ਰਿਤ ਪੀਵੋ। ਅੰਮ੍ਰਿਤ ਪੀਣਾ ਵਾ, ਇਹਦੇ ਨਾਲ ਕੀ ਹੋਊਗਾ ਮਹਾਰਾਜ? ਕਹਿੰਦੇ ਸਦਾ ਚਿਰ ਜੀਵੋ, ਤੁਸੀਂ ਲੰਬਾ ਟਾਈਮ ਜੀਵੋਗੇ। ਕਿੱਦਾਂ ਜੀਵੋਗੇ? ਸਰੀਰ ਭਾਵੇਂ ਤੁਹਾਡਾ ਬਾਬਾ ਫਤਿਹ ਸਿੰਘ ਦੀ ਤਰ੍ਹਾਂ ਸੱਤ ਸਾਲ ਹੀ ਰਵੇ, ਪਰ ਤੁਸੀਂ ਉਸ ਅੰਮ੍ਰਿਤ ਨਾਲ ਕੰਮ ਐਸੇ ਕਰ ਜਾਓਗੇ ਰਹਿੰਦੀ ਦੁਨੀਆ ਤੱਕ ਲੋਕ ਤੁਹਾਨੂੰ ਸਲਾਮਾਂ ਕਰਨਗੇ। ਗੱਲ ਲੰਬੀ ਉਮਰ ਦੀ ਨਹੀਂ, ਗੱਲ ਇਹ ਹੈ ਕਿ ਤੁਸੀਂ ਸਮਾਜ ਵਿੱਚ ਕੀਤੇ ਕਿੰਨੇ ਚੰਗੇ ਕੰਮ ਨੇ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਹਰ ਸਿਮਰਤ ਆਨੰਦ ਅਨੰਤ, ਹਰੀ ਨੂੰ ਸਿਮਰਨ ਨਾਲ ਉਹ ਆਨੰਦ ਪ੍ਰਾਪਤ ਹੁੰਦਾ ਹੈ ਜਿਹੜਾ ਆਨੰਦ ਫਿਰ ਕਦੀ ਮੁੱਕਦਾ ਨਹੀਂ। ਆਨੰਦ ਅਨੰਤਾ, ਅਨੰਤ ਕਹਿੰਦੇ ਬੇਅੰਤ ਆਨੰਦ। ਜਿਹੜੇ ਆਪਾਂ ਦੁਨਿਆਵੀ ਆਨੰਦ ਸ਼ਬਦ ਬੋਲਦੇ ਆ ਨਾ, ਇਹ ਵਕਤੀ ਹੁੰਦਾ। ਤੁਸੀਂ ਖਾਣਾ ਖਾਧਾ, ਰੋਟੀ ਖਾਧੀ, ਤੁਸੀਂ ਕੀ ਆਖਿਆ ਜੀ? ਆਨੰਦ ਆ ਗਿਆ। ਤੇ ਜੇ ਅਗਲੇ ਦਿਨ ਘਰ ਵਾਲਿਆਂ ਕੋਈ ਮਿਰਚਾਂ ਵੱਧ ਪੈ ਗਈਆਂ ਕਿਤੇ, ਫਿਰ ਨੁਕਸ ਕੱਢ ਦੇਣਾ ਤੁਸੀਂ, ਅੱਜ ਥੋੜ੍ਹੀਆਂ ਜਿਹੀਆਂ ਮਿਰਚਾਂ ਤੇਜ਼ ਨੇ, ਆਨੰਦ ਟੁੱਟ ਗਿਆ। ਤੁਸੀਂ ਟੇਲਰ ਕੋਲੋਂ ਪੈਂਟ ਕੋਟ ਸਵਾਇਆ ਬੜਾ ਕਮਾਲ ਦਾ, ਐ ਫਿਟਿੰਗ ਵੇਖ ਕੇ ਤੁਸੀਂ ਕੀ ਆਖਿਆ? ਬੜਿਆਂ ਕੋਲ ਕੱਪੜੇ ਸਵਾਏ ਪਰ ਆਨੰਦ ਆ ਗਿਆ, ਟੇਲਰ ਸਾਹਿਬ ਕਮਾਲ ਦੇ ਤੁਸੀਂ ਕੱਪੜੇ ਬਣਾਏ ਨੇ। ਤੇ ਜੇ ਅਗਲੀ ਵਾਰੀ ਉਹਦੇ ਕੋਲੋਂ ਕਿਤੇ ਵੱਧ ਘੱਟ ਹੋ ਗਿਆ, ਫਿਰ ਕਈ ਕੱਪੜਾ ਵੀ ਮੂੰਹ ਤੇ ਮਾਰ ਕੇ ਆਉਂਦੇ ਮੁੜ ਕੇ ਵੀ ਆਹ ਕੀ ਬਣਾਤਾ ਜੀ, ਮੇਰਾ ਤੇ ਪਰਸੋਂ ਮੈਂ ਤੇ ਮੈਰਿਜ ਤੇ ਜਾਣਾ ਸੀ, ਵਿਆਹ ਜਾਣਾ ਸੀ ਮੈਂ, ਆਨੰਦ ਟੁੱਟ ਗਿਆ। ਅਸੀਂ ਆਨੰਦ ਸ਼ਬਦ ਬੋਲ ਦਿੰਦੇ ਹਾਂ, ਪਰ ਇਹ ਆਨੰਦ ਨਹੀਂ ਹੁੰਦਾ ਵਾਸਤਵ ਵਿੱਚ। ਜਿਹੜਾ ਆਨੰਦ ਆ ਨਾ, ਉਹ ਕਦੀ ਮੁੱਕਦਾ ਨਹੀਂ, ਫਿਰ ਉਹ ਇੱਕੋ ਥਾਂ ਤੋਂ ਮਿਲਦਾ, ਉਹ ਗੁਰੂ ਨੂੰ ਮਿਲਿਆ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਕਿਰਪਾ ਕਰੇ ਪਿਆਰਿਆ। ਫਿਰ ਉਹ ਆਨੰਦ ਪ੍ਰਾਪਤ ਹੁੰਦਾ ਹੈ। ਤੇ ਸਾਨੂੰ ਤਾਂ ਗ੍ਰਸਤ ਵਿੱਚ ਪ੍ਰਵੇਸ਼ ਕਰਨ ਲਈ ਵੀ ਸਤਿਗੁਰ ਨੇ ਜਿਹੜਾ ਲਫ਼ਜ਼ ਦਿੱਤਾ ਸੀ ਆਨੰਦ ਕਾਰਜ, ਇਹ ਕਾਰਜ ਆਨੰਦ ਦਾ ਹੈ। ਜੇ ਗੁਰੂ ਵਿੱਚ ਹੋਵੇ ਫਿਰ ਕਾਰਜ ਆਨੰਦ ਦਾ ਹੈ। ਤੇ ਗੁਰੂ ਤੇ ਵਿੱਚ ਰਹਿਣ ਦਿੱਤਾ ਸੀ, ਗੁਰੂ ਤੋਂ ਤੇ ਬਹੁਤ ਦੂਰ ਚਲੇ ਗਏ ਸੀ। ਇਸ ਕਾਰਜ ਤੱਕ ਪਹੁੰਚਣ ਲਈ ਉੱਥੇ ਤੇ ਪੰਦਰਾਂ ਵੀਹ ਮਿੰਟ ਦੀ ਖੇਡ ਰਹਿ ਗਈ, ਬਾਕੀ ਤੇ ਹੋਰ ਹੀ ਰਸਮਾਂ ਰੀਤਾਂ ਵਾਲੇ ਬੰਨੇ ਸਾਡਾ ਸਮਾਜ ਉਲਝ ਗਿਆ। ਆਓ ਵਾਪਸ ਪਰਤੀਏ, ਇਸ ਕਾਰਜ ਨੂੰ ਜਗ੍ਹਾ ਦਈਏ।
ਬਣਦੀ ਰਿਸਪੈਕਟ ਯੋਗ ਥਾਂ ਦੇਈਏ ਕਿ ਇਹ ਕਹੀਏ ਦਾਤਾ ਇਸ ਕਾਰਜ ਤੋਂ ਬਿਨਾਂ ਸਾਡੇ ਕੰਮ ਬਾਕੀ ਅਧੂਰੇ ਨੇ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ, ਰੰਗ ਤਮਾਸ਼ਾ, ਰੰਗ ਤਮਾਸ਼ਾ, ਦੁਨੀਆ ਦੇ ਰੰਗ ਤਮਾਸ਼ੇ ਉਹ ਕਿਹੜੇ ਜਿਹੜੇ ਗੁਰੂ ਨੂੰ ਨਾਲ ਲੈ ਕੇ ਕਰਨ ਵਾਲੇ ਰੰਗ ਤਮਾਸ਼ੇ। ਰੰਗ ਤਮਾਸ਼ਾ ਪੂਰਨ ਆਸਾ, ਹੁਣ ਮਨ ਦੀਆਂ ਚੰਗੀਆਂ ਆਸਾਂ ਪੂਰੀਆਂ ਹੋ ਗਈਆਂ। ਤੇ ਕਬੈ ਨਾ ਵਿਆਪੈ ਚਿੰਤਾ, ਪੜੋ ਕਬੈ ਨਾ ਵਿਆਪੈ। ਹੁਣ ਜਦੋਂ ਪੁੱਠਾ ਕੰਮ ਕਰਨਾ ਨਹੀਂ, ਚਿੰਤਾ ਹੋਊ ਕਾਹਦੀ? ਚਿੰਤਾ ਵੀ ਗਲਤ ਕੰਮ ਦੀ ਹੁੰਦੀ ਹੈ ਨਾ। ਕਿਉਂ ਸਾਧ ਸੰਗਤ ਜੀ? ਜੇ ਬੱਚਾ ਐਗਜ਼ਾਮ ਦੇ ਵਿੱਚ ਤਿਆਰੀ ਕਰਕੇ ਗਿਆ ਤੇ ਸਟਾਫ ਚੈੱਕ ਕਰਨ ਆ ਗਿਆ ਵੀ ਕੋਈ ਬੱਚਾ ਨਾਲ ਨਕਲ ਤਾਂ ਨਹੀਂ ਮਾਰ ਰਿਹਾ, ਤੇ ਜਿਹੜਾ ਨਕਲ ਮਾਰ ਰਿਹਾ ਹੋਊਗਾ ਉਹਦਾ ਪੈਨ ਰੁਕ ਜਾਣਾ ਨਾ ਵੀ ਕੋਈ ਚੈੱਕ ਕਰਨ ਆ ਗਿਆ। ਤੇ ਜਿਹੜਾ ਬੱਚਾ ਨਕਲ ਮਾਰ ਨਹੀਂ ਰਿਹਾ ਉਹਦਾ ਪੈਨ ਰੁਕੂਗਾ? ਉਹਨੇ ਲਿਖੀ ਜਾਣਾ ਆਪਣੀ ਮਸਤੀ ਚ ਆਣ ਕੇ। ਕਿਉਂ? ਉਹਨੂੰ ਟੈਨਸ਼ਨ ਵੀ ਕੋਈ ਨਹੀਂ। ਕਾਹਦੀ ਚਿੰਤਾ ਉਹਨੂੰ, ਕਾਹਦਾ ਟੈਨਸ਼ਨ ਆ? ਟੈਨਸ਼ਨ ਚਿੰਤਾ ਵੀ ਤੁਹਾਡੇ ਗਲਤ ਕੰਮ ਚੋਂ ਪੈਦਾ ਹੁੰਦੀ ਹੈ। ਸਾਹਿਬਜ਼ਾਦੇ ਨੂੰ ਨੀਹਾਂ 'ਚ ਖਲੋਣ ਲੱਗਿਆਂ ਵੀ ਕੋਈ ਚਿੰਤਾ ਨਹੀਂ, ਜਿਹੜੇ ਖਿਲਾਰਨ ਵਾਲੇ ਉਹ ਚਿੰਤਾ ਨਾਲ ਮਰੇ ਪਏ ਨੇ। ਭਾਵੇਂ ਉੱਥੇ ਕਾਜੀ ਨੇ, ਭਾਵੇਂ ਮੁਲਾਣੇ ਨੇ, ਭਾਵੇਂ ਵਜ਼ੀਰ ਖਾਂ ਹੈ, ਭਾਵੇਂ ਗੰਗੂ ਬ੍ਰਾਹਮਣ ਹੈ, ਜਿੰਨੇ ਵੀ ਨੇ ਉਹ ਟੈਨਸ਼ਨ 'ਚ ਮਰੇ ਪਏ ਨੇ। ਸਾਹਿਬਜ਼ਾਦੇ ਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਕੰਮ ਗਲਤ ਨਹੀਂ ਹੈ। ਤੇ ਇਸ ਕਰਕੇ ਕਬੇ ਨਾ ਵਿਆਪੈ ਚਿੰਤਾ। ਆਪਣੀ ਜ਼ਿੰਦਗੀ 'ਚੋਂ ਗਲਤ ਕੰਮਾਂ ਦੀ ਗਿਣਤੀ ਘਟਾਓ, ਚਿੰਤਾਵਾਂ ਆਪੇ ਮੁੱਕ ਜਾਣੀਆਂ ਨੇ। ਚਿੰਤਾਵਾਂ ਲੈ ਕੇ ਥੋੜ੍ਹਾ ਜੰਮੇ ਆਪਾਂ। ਜਦੋਂ ਆਪਾਂ ਪੈਦਾ ਹੋਏ ਸੀ ਉਦੋਂ ਚਿੰਤਾ ਨਾਲ ਸੀ? ਨਹੀਂ, ਚਿੰਤਾ ਸਾਡੇ ਕੰਮਾਂ 'ਚੋਂ ਪੈਦਾ ਹੋਈ ਹੈ। ਕੰਮ ਸਹੀ ਕਰਨੇ ਸ਼ੁਰੂ ਕਰ ਦਿਓ, ਚਿੰਤਾਵਾਂ ਖਤਮ, ਮੁੱਕ ਜਾਣੀਆਂ ਚਿੰਤਾ ਆਪਣੇ ਆਪ ਹੀ। ਤੇ ਅਖੀਰ ਤੇ ਪਾਤਸ਼ਾਹ ਕਹਿੰਦੇ ਨੇ, ਇਹ ਮੇਰੀ ਅਰਦਾਸ ਹੈ, ਭਵਰ ਤੁਮਾਰਾ ਪੁੱਤਰਾ, ਗੁਰੂ ਮਾਂ ਦੀ ਅਸੀਸ ਆ, ਤੇਰਾ ਮਨ ਭੌਰਾ ਬਣ ਜਾਏ। ਭਵਰ ਤੁਮਾਰਾ ਇਹ ਮਨ ਹੋਵੋ, ਹਰ ਚਰਨਾ ਹੋ। ਹਰੀ ਦੇ ਚਰਨ, ਪਰਮੇਸ਼ਰ ਦੇ ਚਰਨ, ਗੁਰੂ ਦਾ ਸ਼ਬਦ ਕੌਲ ਫੁੱਲ ਬਣ ਜਾਏ, ਤੂੰ ਭੌਰਾ ਬਣ ਜਾਏ। ਜਿਵੇਂ ਭੌਰਾ ਮੁਕਰੰਦ ਤੇ ਬਹਿ ਕੇ ਰਸ ਚੂਸਦਾ ਨਾ, ਤੂੰ ਸ਼ਬਦ ਦੇ ਉੱਪਰ ਬਹਿ ਕੇ ਰਸ ਚੂਸੇ, ਸ਼ਬਦ ਨੂੰ ਸਮਝੇ, ਸ਼ਬਦ ਦਾ ਰਸ ਪੀਵੇਂ, ਤੈਨੂੰ ਗੁਰੂ ਦੇ ਸ਼ਬਦ ਬਾਰੇ ਗਿਆਨ ਹੋਵੇ। ਹਰ ਚਰਨਾ ਹੋ ਕੌਲਾ, ਨਾਨਕ ਦਾਸ ਉਨ ਸੰਗ ਲਪਟਾਇਓ। ਨਾਨਕ ਦਾਸ ਵੀ ਹੁਣ ਐ ਲਿਪਟ ਗਿਆ, ਜਿਉਂ ਬੂੰਦੈ ਮੌਲਾ, ਜਿਵੇਂ ਬਬੀਹਾ ਸਵਾਂਤੀ ਬੂੰਦ ਨੂੰ ਲਿਪਟ ਜਾਂਦਾ, ਜਿਵੇਂ ਜਿਉਂ ਬੂੰਦੈ ਚਾਤਰਿਕ ਬਬੀਹਾ ਮੌਲਾ, ਜਿਵੇਂ ਉਹ ਬੂੰਦ ਨੂੰ ਵੇਖ ਕੇ ਖਿੜਦਾ ਨਾ। ਅੱਛਾ, ਕਿੱਡਾ ਪਿਆਰਾ ਬਚਨ ਵਰਤਿਆ ਇੱਥੇ। ਜਿਹੜਾ ਬਬੀਹਾ ਨਾ, ਜੇ ਵਰਖਾ ਨਾ ਨਾ ਹੋਵੇ, ਉਹ ਪਿਆਸਾ ਮਰ ਜੂ। ਉਹਨੂੰ ਕਿਸੇ ਨੇ ਕਿਹਾ ਤੈਨੂੰ ਪਾਣੀ ਚਾਹੀਦਾ, ਉਹ ਟੋਭੇ ਚੋਂ ਪੀ ਲਾ, ਆ ਸਮੁੰਦਰ 'ਚ ਕਿੰਨਾ ਪਾਣੀ ਆ, ਆਹ ਨਦੀਆਂ ਨਾਲੇ ਭਰੇ ਪਏ ਆ। ਕਹਿੰਦਾ ਤੁਹਾਡੇ ਲਈ ਉਹ, ਮੇਰੇ ਲਈ ਨਹੀਂ, ਮੈਂ ਤਾਂ ਸਵਾਂਤੀ ਬੂੰਦ ਹੀ ਉਡੀਕਦਾ। ਉਹ ਪਿਆਸਾ ਮਰ ਜੂ ਪਰ ਸਵਾਂਤੀ ਬੂੰਦ ਤੋਂ ਬਿਨਾਂ ਦੂਜੀ ਬੂੰਦ ਆਪਣੇ ਮੁਖ 'ਚ ਨਹੀਂ ਪਾਉਂਦਾ। ਇਸ ਤਰ੍ਹਾਂ ਸਿੱਖ ਹੈ ਬਬੀਹਾ, ਸਵਾਂਤੀ ਬੂੰਦ ਹੈ ਗੁਰੂ ਦੀ ਸਿੱਖਿਆ। ਠੀਕ ਹੈ, ਬੜੇ ਲੋਕ ਤਰ੍ਹਾਂ ਤਰ੍ਹਾਂ ਦੇ ਦੇਹਧਾਰੀ ਡੰਬੀ ਬੈਠੇ ਨੇ। ਕਿਸੇ ਨੇ ਕਿਹਾ ਆ ਜਾ ਤੈਨੂੰ ਉੱਥੇ ਲੈ ਚੱਲਦਾ, ਕਹਿੰਦਾ ਤੁਹਾਨੂੰ ਤੁਸੀਂ ਜੰਮ ਜੰਮ ਜਾਓ, ਮੇਰੇ ਵਾਸਤੇ ਤੇ ਗੁਰੂ ਦੀ ਸਵਾਂਤੀ ਬੂੰਦ ਸਿੱਖਿਆ ਹੀ ਮੇਰੇ ਮੁਖ ਵਿੱਚ ਪਵੇਗੀ। ਆਖੋ ਧੰਨ ਸ੍ਰੀ ਗੁਰੂ ਸਾਹਿਬ ਜੀ। ਇਸ ਕਰਕੇ ਆਓ ਆਪਣੇ ਗੁਰੂ ਦੇ ਸ਼ਬਦ ਨੂੰ ਸਮਝੀਏ, ਗੁਰੂ ਦੀ vichar ਨੂੰ ਜ਼ਿੰਦਗੀ 'ਚ ਲੈ ਕੇ ਆਈਏ ਤੇ ਕਲਗੀਧਰ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਜਿਸ ਮਾਲ ਦੇ ਲੜ ਲਾ ਕੇ ਗਏ ਨੇ, ਆਗਿਆ ਭਈ ਅਕਾਲ ਕੀ, ਸਭ ਸਿੱਖਨ ਕੋ ਹੁਕਮ ਹੈ। ਆਓ ਆਪਣੇ ਘਰਾਂ ਦੇ ਮਾਹੌਲ ਵਧੀਆ ਬਣਾਈਏ, sikhi vichar ਤਰ੍ਹਾਂ ਲੈ ਕੇ ਆਈਏ, ਵਹਿਮਾਂ ਨੂੰ, ਭਰਮਾਂ ਨੂੰ, ਪਖੰਡਾਂ ਨੂੰ, ਕਰਮ ਕਾਂਡਾਂ ਨੂੰ ਛੱਡ ਕੇ ਖੰਡੇ ਬਾਟੇ ਦੀ ਪਹੁ ਲੈ ਕੇ ਗੁਰੂ ਦੇ ਪੁੱਤ, ਗੁਰੂ ਦੀਆਂ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਸਾਰਿਆਂ ਦਾ ਧੰਨਵਾਦ ਦਿਲ ਤੇ ਬਹੁਤ ਕਰਦਾ, ਤੁਹਾਡੇ ਨਾਲ ਹੋਰ ਲੰਬੀਆਂ ਵਿਚਾਰਾਂ ਕਰੀਏ, ਪਰ ਤੁਸੀਂ ਦਿਨੇ ਨਗਰ kirtan 'ਚ ਵੀ ਥੱਕੇ ਹੋਣੇ ਆ। ਕੱਲ੍ਹ ਨੂੰ ਆਪਣੇ ਤਿੰਨ ਦੀਵਾਨ ਨੇ, ਉਹਨਾਂ ਦੀਵਾਨਾਂ 'ਚ ਆਪਾਂ ਫਿਰ ਇਸੇ ਤਰ੍ਹਾਂ ਸਤਿਗੁਰ ਦੀ ਬਾਣੀ ਦੀਆਂ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਪਾਵਾਂਗੇ। ਕੱਲ੍ਹ ਦਿਆਂ ਦੀਵਾਨਾਂ ਵਿੱਚ ਵੀ ਟਾਈਮ ਨਾਲ ਪਹੁੰਚਣ ਦਾ ਯਤਨ ਕਰਨਾ ਜੀ। ਵਿਚਾਰਾਂ ਕਰਦਿਆਂ ਭੁੱਲਾਂ ਮੇਰੀਆਂ, ਜੋ ਸ਼ਬਦ ਚੰਗੇ ਲੱਗੇ ਮੇਰੇ ਨਹੀਂ, ਸਤਿਗੁਰ ਦੇ ਜਾਣ ਕੇ ਹਿਰਦੇ 'ਚ ਵਸਾਉਣੇ। ਰਲ ਕੇ ਇੱਕ ਵਾਰ ਸਾਰੇ ਪੜ੍ਹੋ, ਫਿਰ ਸਮਾਪਤੀ ਹੈ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ। ਵਿੱਚ ਬਾਣੀ ਅੰਮ੍ਰਿਤ ਸਾਰੇ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰੂ ਬਾਣੀ ਕਹੈ ਸੇਵਕ ਜਨ ਮਾਨੈ, ਗੁਰੂ ਬਾਣੀ ਕਹੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ, ਪਰਤਖ ਗੁਰੂ ਨਿਸਤਾਰੇ। ਏਕੋ ਹੈ ਭਾਈ ਏਕੋ ਹੈ, ਏਕੋ ਹੈ ਭਾਈ ਏਕੋ ਹੈ।
ਸਾਹਿਬ ਮੇਰਾ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਇੱਕਾ ਬਾਣੀ ਇੱਕ ਗੁਰ, ਇੱਕਾ ਬਾਣੀ ਇੱਕ ਗੁਰ। ਏਕੋ ਸ਼ਬਦ vichar, ਏਕੋ shabad vichar। ਕੋਟਾਨ ਕੋਟ ਸ਼ੁਕਰਾਨਾ ਹੈ ਅਕਾਲ ਪੁਰਖ ਵਾਹਿਗੁਰੂ ਜੀ ਦਾ। ਉਸ ਮਾਲਕ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਬੈਠ ਕੇ ਅੱਜ ਆਪਾਂ ਦੂਸਰੇ ਦੀਵਾਨ ਦੀ ਹਾਜ਼ਰੀ ਭਰੀ ਹੈ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਮੇਰੀਆਂ, ਬਚਨ ਸਤਿਗੁਰ ਦੇ ਸਮਝ ਕੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਿਓ ਜੀ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ, ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।